ਅਬੋਹਰ ਸ਼ਹਿਰ ਵਿੱਚ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਦੋ ਲੋਕਾਂ ਨੂੰ ਅਬੋਹਰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ। ਇਸ ਤੋਂ ਇਲਾਵਾ ਅਬੋਹਰ ਪੁਲਿਸ ਦੇ ਵੱਲੋਂ ਤਿੰਨ ਉਹਨਾਂ ਮੁਲਜ਼ਮਾਂ ਨੂੰ ਵੀ ਕਾਬੂ ਕੀਤਾ ਗਿਆ, ਜਿਨ੍ਹਾਂ ਦੇ ਵੱਲੋਂ ਕਿ ਚੋਰੀ ਦਾ ਸਮਾਨ ਖਰੀਦ ਕੀਤਾ ਜਾਂਦਾ ਸੀ। ਉਕਤ ਆਰੋਪੀਆਂ ਪਾਸਿਓਂ ਪੁਲਿਸ ਦੇ ਵੱਲੋਂ ਤਿੰਨ ਮੋਟਰਸਾਈਕਲ ਸਮੇਤ ਭਾਰੀ ਮਾਤਰਾ ਵਿੱਚ ਚੋਰੀਸ਼ੁਦਾ ਸਮਾਨ ਵੀ ਬਰਾਮਦ ਕੀਤਾ ਗਿਆ। ਜਾਣਕਾਰੀ ਦਿੰਦਿਆਂ ਡੀਐਸਪੀ ਸ਼ਹਿਰੀ ਅਰੁਣ ਮੁੰਡਨ ਨੇ ਦੱਸਿਆ ਕਿ ਅਬੋਹਰ ਸ਼ਹਿਰ ਵਿੱਚ ਦੋ ਮੋਟਰਸਾਈਕਲ ਚੋਰਾਂ ਵਿੱਕੀ ਸਿੰਘ ਅਤੇ ਮਹਿੰਦਰ ਕੁਮਾਰ ਨੂੰ ਗ੍ਰਿਫਤਾਰ ਕੀਤਾ ਗਿਆ। ਉਹਨਾਂ ਦੱਸਿਆ ਕਿ ਉਕਤ ਆਰੋਪੀਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ। ਉਹਨਾਂ ਦੱਸਿਆ ਕਿ ਦੌਰਾਨੇ ਤਫਤੀਸ਼ ਦੋਸ਼ੀਆਂ ਤੋਂ ਡੂੰਘਾਈ ਨਾਲ ਪੁੱਛਗਿੱਛ ਕੀਤੀ ਗਈ, ਜਿਨ੍ਹਾਂ ਦੇ ਕਬਜ਼ੇ ਵਿੱਚੋਂ ਤਿੰਨ ਚੋਰੀਸ਼ੁਦਾ ਮੋਟਰਸਾਈਕਲ ਵੀ ਬਰਾਮਦ ਕੀਤੇ ਗਏ ਅਤੇ ਪੁੱਛਗਿੱਛ ਦੇ ਦੌਰਾਨ ਦੋਸ਼ੀਆਂ ਨੇ ਮੰਨਿਆ ਕਿ ਉਹ ਚੋਰੀ ਕੀਤਾ ਪਿੱਤਲ, ਲੋਹਾ ਅਤੇ ਤਾਂਬਾ ਆਦਿ ਸਮਾਨ ਕਬਾੜ ਦੇ ਰੂਪ ਵਿੱਚ ਅਬੋਹਰ ਦੇ ਹੀ ਰਹਿਣ ਵਾਲੇ ਗਰਵਿਤ ਨੂੰ ਵੇਚਦੇ ਸਨ। ਇਸ ਤੋਂ ਇਲਾਵਾ ਉਹਨਾਂ ਨੇ ਦੋ ਹੋਰ ਲੋਕਾਂ ਦੇ ਨਾਮ ਤਫਤੀਸ਼ ਦੇ ਦੌਰਾਨ ਜ਼ਾਹਿਰ ਕੀਤੇ, ਜਿਨ੍ਹਾਂ ਨੂੰ ਕਿ ਦੌਰਾਨੇ ਤਫਤੀਸ਼ ਗ੍ਰਿਫਤਾਰ ਕਰ ਲਿਆ ਗਿਆ। ਉਹਨਾਂ ਨੇ ਦੱਸਿਆ ਕਿ ਆਰੋਪੀਆਂ ਕੋਲੋਂ ਚੋਰੀਸ਼ੁਦਾ ਸਮਾਨ ਵੀ ਬਰਾਮਦ ਕਰ ਲਿਆ ਗਿਆ।
ਵਿੱਚ ਜਿਹੜੀਆਂ ਕੁਝ ਚੋਰੀ ਦੀਆਂ ਵਾਰਦਾਤਾਂ ਅਬੋਹਰ ਦੇ ਵਿੱਚ ਹੋ ਰਹੀਆਂ ਸੀ, ਜਿਹਦੇ ਵਿੱਚ ਕੁਝ ਮੋਟਰਸਾਈਕਲ ਚੋਰੀ ਹੋਏ ਸੀ ਤੇ ਪਲੱਸ ਕੁਝ ਲੋਹੇ ਦਾ ਸਮਾਨ ਵੀ, ਜਿਵੇਂ ਜਿਹੜਾ ਕਿ ਅਕਸਰ ਦੁਕਾਨਦਾਰ ਜਾਂ ਬਾਹਰ ਛੱਡ ਦਿੰਦੇ ਸੀ ਜਾਂ ਘਰਾਂ ਵਾਲੇ ਕੋਈ ਬਾਹਰ ਛੱਡ ਦਿੰਦੇ ਸੀ, ਉਹ ਸਮਾਨ ਜਿਹੜਾ ਹੈਗਾ ਉਹ ਲਗਾਤਾਰ ਜਿਹੜਾ ਚੋਰੀ ਹੋ ਰਿਹਾ ਸੀ। ਇਸ ਦੇ ਵਿੱਚ ਸਾਡੀ ਥਾਣਾ ਸਿਟੀ 1 ਦੀ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈਗੀ ਹੈ, ਜਿਸ ਦੇ ਵਿੱਚ ਇਹਨਾਂ ਵੱਲੋਂ ਦੋ ਚੋਰ ਜਿਹੜੇ ਗ੍ਰਿਫਤਾਰ ਕੀਤੇ ਗਏ, ਜਿਨ੍ਹਾਂ ਇੱਕ ਦਾ ਨਾਮ ਵਿੱਕੀ ਸਿੰਘ ਪੁੱਤਰ ਇੰਦਰ ਸਿੰਘ ਉਰਫ ਚਮਕੀਲਾ, ਜੋ ਕਿ ਅਬੋਹਰ ਦਾ ਹੀ ਰਹਿਣ ਵਾਲਾ, ਦੂਸਰਾ ਮਹਿੰਦਰ ਕੁਮਾਰ ਪੁੱਤਰ ਜੀਆ ਰਾਮ, ਜੋ ਕਿ ਆਲਮਗੜ੍ਹ ਦਾ ਰਹਿਣ ਵਾਲਾ ਹੈਗਾ। ਇਹ ਦੋ ਚੋਰ ਜਿਹੜੇ ਗ੍ਰਿਫਤਾਰ ਕੀਤੇ ਗਏ, ਇਹਨਾਂ ਤੇ ਮੁਕੱਦਮਾ ਨੰਬਰ 180 ਮਿਤੀ 29/8/24 ਜਿਹੜਾ ਹੈਗਾ 303 2 317 2 BNS ਦੇ ਅਧੀਨ ਦਰਜ ਕੀਤਾ ਗਿਆ ਤੇ ਇਹਨਾਂ ਪਾਸੋਂ ਜਿਹੜੇ ਹੈਗੇ ਇਨੀਸ਼ੀਅਲੀ ਤਿੰਨ ਚੋਰੀਸ਼ੁਦਾ ਮੋਟਰਸਾਈਕਲ ਬਰਾਮਦ ਕੀਤੇ ਗਏ ਸੀ, ਜਿਨ੍ਹਾਂ ਵਿੱਚ ਇੱਕ ਬਜਾਜ ਪਲੈਟੀਨਾ ਰੰਗ ਕਾਲਾ, ਦੂਸਰਾ HF deluxe ਰੰਗ ਕਾਲਾ, ਤੀਸਰਾ ਹੋਂਡਾ ਟਵਿਸਟਰ ਰੰਗ ਚਿੱਟਾ। ਤੇ ਇਹਨਾਂ ਬਾਰੇ ਜੋ ਡਿਟੇਲਸ ਹੈ ਅਸੀਂ ਤੁਹਾਡੇ ਨਾਲ ਫਰਦਰ ਸ਼ੇਅਰ ਕਰ ਦਿਆਂਗੇ ਕਿਹੜੇ ਮੋਟਰਸਾਈਕਲ ਸੀਗੇ। ਫਰਦਰ ਇਹਨਾਂ ਦੀ ਪੁੱਛਗਿੱਛ ਤੇ ਇਸ ਵਾਰ ਅਸੀਂ ਇਹ ਜਿੱਥੇ ਜਿੱਥੇ ਇਹਨਾਂ ਵੱਲੋਂ ਇਹ ਜਿਹੜਾ ਚੋਰੀਸ਼ੁਦਾ ਸਮਾਨ ਵੇਚਿਆ ਜਾ ਰਿਹਾ ਸੀ, ਜਿਹੜੇ ਵੀ ਕਬਾੜੀਆਂ ਨੂੰ ਵੇਚਿਆ ਜਾ ਰਿਹਾ ਸੀ ਜਾਂ ਦੁਕਾਨਦਾਰਾਂ ਨੂੰ ਆਪਾਂ ਕਹਿ ਸਕਦੇ ਹਾਂ, ਉਹਨਾਂ ਨੂੰ ਵੀ ਇਸ ਮੁਕੱਦਮੇ ਦੇ ਵਿੱਚ ਨਾਮਜ਼ਦ ਕੀਤਾ ਗਿਆ, ਜਿਸ ਦੇ ਵਿੱਚ ਸਾਡੇ ਵੱਲੋਂ ਤਿੰਨ ਜਿਹੜੇ ਹੈਗੇ ਨੇ ਦੁਕਾਨਦਾਰ ਕਬਾੜੀਏ ਜਿਹੜੇ ਹੈਗੇ ਆ ਉਹ ਨੋਮੀਨੇਟ ਕੀਤੇ ਗਏ, ਜਿਨ੍ਹਾਂ ਦਾ ਹੈਗਾ ਸੁਰਿੰਦਰ ਕੁਮਾਰ ਉਰਫ ਸੋਨੂ ਤੇ ਇਹ ਸੁਰਿੰਦਰ ਸਿੰਘ ਉਰਫ ਕੁੱਕੀ ਤੇ ਇਸ ਤੋਂ ਇਲਾਵਾ ਇੱਕ ਆਪਣਾ ਇੱਕ ਗੁਰਵੰਤ।
ਇਹ ਕਿੱਥੋਂ ਦੇ ਨੇ ਸਰ ਸਾਰੇ ਕਬਾੜੀਏ?
ਇਹ ਜਿਹੜੇ ਸਾਰੇ ਇੱਕ ਜਿਹੜੇ ਇਹਨਾਂ ਵਿੱਚ ਦੋ ਜਿਹੜੇ ਹੈਗੇ ਨੇ ਸਾਡੇ ਅਬੋਹਰ ਦੇ ਨੇ ਤੇ ਇੱਕ ਜਿਹੜਾ ਹੈਗਾ ਬੱਲੂਆਣੇ ਦਾ ਰਹਿਣ ਵਾਲਾ ਹੈਗਾ। ਇਹਨਾਂ ਤੋਂ ਇਲਾਵਾ ਵੀ ਸਾਡੀ ਹਜੇ ਹੋਰ ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਹੈ। ਇਹਨਾਂ ਜੋ ਵੀ ਸਮਾਨ ਇਹਨਾਂ ਦੋ ਚੋਰਾਂ ਵੱਲੋਂ ਜਿਹੜਾ ਹੈਗਾ ਚੋਰੀ ਕੀਤਾ ਜਾ ਰਿਹਾ ਸੀ, ਉਹ ਅੱਗੇ ਇਹਨਾਂ ਪਾਸ ਜਾ ਕੇ ਵੇਚਿਆ ਜਾ ਰਿਹਾ ਸੀ।
ਇਸ ਤੋਂ ਪਹਿਲਾਂ ਵੀ ਆਪਾਂ ਕਈ ਵਾਰ ਤੁਹਾਡੇ ਮਾਧਿਅਮ ਰਾਹੀਂ ਵੀ ਲੋਕਾਂ ਨੂੰ ਇਹ ਅਪੀਲ ਕੀਤੀ ਹੈਗੀ ਹੈ ਕਿ ਕੋਈ ਵੀ ਜਿਹੜਾ ਹੈਗਾ ਚੋਰੀ ਦਾ ਮਾਲ ਨਾ ਖਰੀਦੇ ਤੇ ਅਦਰਵਾਈਜ਼ ਜਿਹੜੀ ਪੁਲਿਸ ਹੈ ਸਟ੍ਰਿਕਟ ਐਕਸ਼ਨ ਲਏਗੀ ਉਸ ਦੇ ਖਿਲਾਫ। ਸੋ ਇਸ ਵਾਰ ਅਸੀਂ ਇਹਨੂੰ ਅੱਗੇ ਇਨਵੈਸਟੀਗੇਸ਼ਨ ਨੂੰ ਹੋਰ ਫਰਦਰ ਲੈ ਕੇ ਜਾਂਦੇ ਹੋਏ ਇਹਨਾਂ ਨੂੰ ਕੀਤਾ ਤੇ ਫਰਦਰ ਅਸੀਂ ਹੋਰ ਵੀ ਇਹਦੇ ਵਿੱਚ ਅੱਗੇ ਨੋਮੀਨੇਟ ਕਰਾਂਗੇ ਤੇ ਹੋਰ ਅਰੈਸਟਾਂ ਵੀ ਹੋਣਗੀਆਂ। ਜੋ ਹੁਣ ਇਸ ਤੋਂ ਇਲਾਵਾ ਜੋ ਸਾਨੂੰ ਸਮਾਨ ਬਰਾਮਦ ਹੋਇਆ, ਤਿੰਨ ਚੋਰੀ ਦੇ ਮੋਟਰਸਾਈਕਲ ਨੇ, ਇੱਕ ਲੋਹੇ ਦਾ ਗੇਟ ਹੈਗਾ, ਇਸ ਤੋਂ ਇਲਾਵਾ ਜਿਹੜੇ ਆਪਣੇ ਤਾਂਬੇ ਦੀਆਂ ਤਾਰਾਂ ਨੇ ਉਹ ਮਿਲੀਆਂ ਨੇ। ਆਪਣੇ ਕਾਫੀ ਚੋਰੀ ਹੋਏ ਸੀਗੇ ਆਹ ਰੂਰਲ ਏਰੀਆ ਵਿੱਚੋਂ, ਆਪਣੇ ਅਬੋਹਰ ਦੇ ਆਸ-ਪਾਸ ਵਿੱਚੋਂ ਜਿਹੜੇ ਸੋਲਰ ਪਲੇਟਸ ਦੀਆਂ ਤਾਰਾਂ ਨੇ, ਉਹ ਸੋਲਰ ਪਲੇਟਸ ਦੀਆਂ ਤਾਰਾਂ ਵੀ ਮਿਲੀਆਂ ਨੇ। ਉਸ ਤੋਂ ਇਲਾਵਾ ਜਿਵੇਂ ਕੋਈ ਲੋਹੇ ਦੇ ਹੋਰ ਸਮਾਨ, ਜਿਵੇਂ ਕੋਈ ਅੱਧਾ ਇੰਜਨ ਜਾਂ ਸਮਥਿੰਗ, ਜੋ ਕਿ ਇਹਨਾਂ ਵੱਲੋਂ ਜਿਹੜਾ ਹੈਗਾ ਕਿਸੇ ਦੁਕਾਨ ਤੋਂ ਜਾਂ ਕਿਸੇ ਘਰ ਤੋਂ ਜਿਹੜਾ ਹੈਗਾ ਚੋਰੀ ਕਰਕੇ ਜਿਹੜਾ ਅੱਗੇ ਹੈਗਾ ਜਿਹੜਾ ਉਹ ਇਹਨਾਂ ਵੱਲੋਂ ਵੇਚਿਆ ਜਾ ਰਿਹਾ ਸੀ।
ਡੀਐਸਪੀ ਨੇ ਦੱਸਿਆ ਕਿ ਫਾਜ਼ਿਲਕਾ ਪੁਲਿਸ ਦੇ ਵੱਲੋਂ ਮਾੜੇ ਅਨਸਰਾਂ ਅਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲਿਆਂ ਖਿਲਾਫ ਇਸੇ ਤਰ੍ਹਾਂ ਹੀ ਸਖਤ ਕਾਰਵਾਈ ਜਾਰੀ ਰਹੇਗੀ। ਉਹਨਾਂ ਦੱਸਿਆ ਕਿ ਆਉਣ ਵਾਲੇ ਸਮੇਂ ਵਿੱਚ ਚੋਰੀ ਦੀਆਂ ਹੋਰ ਵੀ ਵਾਰਦਾਤਾਂ ਨੂੰ ਟਰੇਸ ਕਰਕੇ ਦੋਸ਼ੀਆਂ ਨੂੰ ਕਾਬੂ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਫਾਜ਼ਿਲਕਾ ਪੁਲਿਸ ਚੋਰੀ ਦੀਆਂ ਵਾਰਦਾਤਾਂ ਨੂੰ ਰੋਕਣ ਲਈ ਹਰ ਸੰਭਵ ਉਪਰਾਲੇ ਕਰ ਰਹੀ ਹੈ ਅਤੇ ਅਜਿਹੇ ਅਨਸਰਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ। Jagbani ਟੀਵੀ ਲਈ ਆਦਰਸ਼ ਜੋਸਨ ਦੀ ਰਿਪੋਰਟ।